ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ, ਤੁਸੀਂ ਦੇਖ ਰਹੇ ਹੋ amritparsar। Amritparsar ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਦਰਸ਼ਕਾਂ ਨੂੰ ਸਾਂਝ ਪਵਾ ਰਹੇ ਹਾਂ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਜੋ ਬੁਰੀ ਤਰ੍ਹਾਂ ਹਾਰ ਹੋਈ ਹੈ ਅਤੇ ਜਿਸ ਵਿੱਚ ਉਹਨਾਂ ਦੇ ਸਾਬਕਾ ਮੁੱਖ ਮੰਤਰੀ arwindkejriwal, ਜੋ ਕਿ ਪਾਰਟੀ ਦੇ ਨੈਸ਼ਨਲ ਕਨਵੀਨਰ ਵੀ ਹਨ, ਵੀ ਹਾਰ ਗਏ ਹਨ, ਮਨੀਸ਼ ਸਿਸੋਦੀਆ ਵੀ ਹਾਰ ਗਏ ਹਨ, ਤੋਂ ਸਤੇਂਦਰ ਜੈਨ ਵੀ ਹਾਰ ਗਏ ਹਨ ਅਤੇ ਹੋਰ ਵੱਡੇ ਵੱਡੇ ਲੀਡਰ ਉਹਨਾਂ ਦੇ ਮਿਨਿਸਟਰਸ ਹਾਰ ਗਏ ਹਨ। ਪਰ ਫਿਰ ਵੀ ਉਹਨਾਂ ਨੂੰ 22 MLA ਜਿੱਤ ਗਏ ਹਨ ਤੇ 44% ਵੋਟ ਵੀ ਮਿਲੀ ਹੈ। ਪਰ ਇਸ ਦਾ ਪ੍ਰਭਾਵ ਜੋ ਹੈ ਪੰਜਾਬ ਉੱਪਰ ਕੀ ਹੋਇਆ, ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਤਕਰੀਬਨ 3 ਸਾਲ ਪੂਰੇ ਕਰ ਚੁੱਕੀ ਹੈ ਔਰ ਬਾਕੀ ਇਹਦੇ ਕੋਲ ਜਿਹੜਾ ਸਮਾਂ ਰਹਿ ਗਿਆ ਉਹ ਇੰਨਾ ਕੁ ਸਮਾਂ ਹੈ ਕਿ 2027 ਦੀਆਂ ਅਸੈਂਬਲੀ ਚੋਣਾਂ ਲਈ ਉਹ ਤਿਆਰੀ ਕਰ ਸਕਣ। ਪ੍ਰਾਪਤੀਆਂ ਕੀ ਹਨ, ਕਿਉਂਕਿ ਜਿਨ੍ਹਾਂ ਨੂੰ ਇਹ ਪ੍ਰਾਪਤੀਆਂ ਸਮਝੇ ਹਨ, ਦਿੱਲੀ ਦੇ ਲੋਕਾਂ ਨੇ ਫਰੇਬੀਜ਼ ਰਿਜੈਕਟ ਕਰ ਦਿੱਤੀਆਂ, ਸੋ ਉਸ ਦਾ ਪ੍ਰਭਾਵ। ਦੂਸਰੀ ਮੈਂ ਗੱਲ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਨਾਲ ਦਿੱਲੀ ਦਾ ਵਿਵਹਾਰ ਕੀ ਹੈ। ਇਹੋ ਜਿਹਾ ਵਿਵਹਾਰ ਮੈਂ ਕਿਸੇ ਮੁੱਖ ਮੰਤਰੀ ਨਾਲ ਨਹੀਂ ਦੇਖਿਆ। 1980 ਤੋਂ ਮੈਂ ਪੰਜਾਬ ਕਵਰ ਕਰ ਰਿਹਾ। 1980 ਵਿੱਚ ਸਰਦਾਰ ਦਰਬਾਰਾ ਸਿੰਘ ਕਾਂਗਰਸ ਦੀ ਸਰਕਾਰ ਦੇ ਚੀਫ ਮਿਨਿਸਟਰ ਬਣੇ ਸਨ। ਉੱਥੋਂ ਤੋਂ ਲੈ ਕੇ ਹੁਣ ਤੀਕਨ 4-5 ਜਿਹੜੇ ਮੁੱਖ ਮੰਤਰੀ ਹੋਏ, ਉਹਨਾਂ ਦੇ ਸਮੇਂ ਦੀ ਗੱਲ ਦੱਸਦਾ ਹੋਇਆ ਮੈਂ ਭਗਵੰਤ ਮਾਨ ਨਾਲ ਉਹਨਾਂ ਦਾ ਕੰਪੈਰੀਜ਼ਨ ਕਰਾਂਗਾ ਤਾਂ ਜੇ ਲੋਕਾਂ ਨੂੰ ਪਤਾ ਲੱਗ ਸਕੇ, ਦਰਸ਼ਕਾਂ ਨੂੰ ਪਤਾ ਲੱਗ ਸਕੇ ਵੀ ਪੰਜਾਬ ਵਿੱਚ ਮੁੱਖ ਮੰਤਰੀ ਦੀ ਕਿੰਨੀ ਤਰਸਯੋਗ ਹਾਲਤ ਹੈ। ਇਸ ਤੋਂ ਪਹਿਲੇ ਆਪਾਂ ਅਗਲੀ ਚਰਚਾ ਸ਼ੁਰੂ ਕਰੀਏ, ਮੇਰਾ ਆਪ ਜੀ ਨੂੰ ਗੁਜ਼ਾਰਿਸ਼ ਹੈ, ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਜਿਹੜੀ ਵੀਡੀਓ ਵੀ ਅਸੀਂ ਪਾਈਏ ਉਸ ਦਾ ਸੁਨੇਹਾ ਤੁਹਾਡੇ ਤੱਕ ਉਸੇ ਸਮੇਂ ਪਹੁੰਚੇ, ਕਮਿਊਨੀਕੇਸ਼ਨ ਮਿਲੇ, ਤੁਸੀਂ ਉਸ ਦਾ ਖੁਦ ਨਿਰੀਖਣ ਕਰ ਸਕੋ। ਸੋ ਮੈਂ ਸੋਚ ਰਿਹਾ ਸੀ ਕਿ 2 ਦਿਨ ਵੇਟ ਕਰਕੇ ਕੀਤਾ ਜਾਏ, ਉਸੇ ਦਿਨ ਨਾ ਕੀਤਾ ਜਾਏ, ਤਾਂ ਜੋ ਲੋਕਾਂ ਦਾ ਜਿਹੜਾ ਇਹਦੇ ਪ੍ਰਤੀ ਪੰਜਾਬੀਆਂ ਦਾ, ਪੰਜਾਬ ਦੇ ਲੋਕਾਂ ਦਾ ਜੋ ਨਜ਼ਰੀਆ ਬਣਿਆ ਔਰ ਉਹ ਕਿਸ ਤਰ੍ਹਾਂ ਲੈ ਰਹੇ, ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕੇ। ਤੋ ਪਿਛਲੇ 2 ਦਿਨਾਂ ਵਿੱਚ ਜਿਸ ਤਰ੍ਹਾਂ ਦੇ ਰਿਐਕਸ਼ਨ ਪੰਜਾਬ ਵਿੱਚ ਸਾਹਮਣੇ ਆਏ, ਉਹ ਵੀ ਤੁਹਾਡੇ ਨਾਲ ਮੈਂ ਸਾਂਝੇ ਕਰਾਂਗਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚ ਚੁੱਪੀ, ਸੰਨਾਟਾ ਜਿਹਾ ਛਾ ਗਿਆ ਆਮ ਆਦਮੀ ਪਾਰਟੀ ਦੇ ਹੈੱਡਕੁਆਟਰ ਤੇ, ਇਸ ਦੇ ਮੰਤਰੀਆਂ 'ਚ, ਮਿਨਿਸਟਰਾਂ 'ਚ। ਪਰ ਚੀਫ ਮਿਨਿਸਟਰ ਦਾ ਪਤਾ ਨਹੀਂ ਲੱਗ ਸਕਦਾ ਕਿ ਉਸ ਉੱਪਰ ਕੀ ਅਸਰ ਹੋਇਆ, ਕਿਉਂਕਿ ਚੀਫ ਮਿਨਿਸਟਰ ਤਾਂ ਸੌਖੇ ਕੀਤੇ ਭਗਵੰਤ ਮਾਨ ਜੀ ਕਿਸੇ ਨੂੰ ਮਿਲਦੇ ਹੀ ਨਹੀਂ ਅਤੇ ਨਾ ਹੀ ਕੋਈ ਉਹਨਾਂ ਤੱਕ ਪੁੱਜ ਸਕਦਾ, ਕਿਉਂਕਿ ਉਹਨਾਂ ਦਾ ਸ਼ਿਕੰਜਾ ਇੰਨਾ ਕੱਸਿਆ ਹੋਇਆ ਦਿੱਲੀ ਨੇ ਕਿ ਉਹ ਚੁੱਪ ਹੀ ਰਹਿੰਦੇ ਨੇ ਤੇ ਕੁਸਕਦੇ ਵੀ ਨਹੀਂ, ਨਾ ਉਹ ਬੋਲਦੇ ਨਾ ਉਹ ਸੁਣਦੇ। ਸੋ ਬਾਪੂ ਗਾਂਧੀ ਦੇ ਜਿਹੜੇ ਤਿੰਨ ਬਾਂਦਰ ਹਨ, ਉਹਨਾਂ ਚੋਂ ਦੋ ਦੇ ਉਹਨਾਂ ਨੇ ਪੱਕੇ ਗੁਣ ਅਪਣਾ ਲਏ। ਤੋ ਇਸ ਕਰਕੇ, ਕਿਉਂਕਿ ਜੇਕਰ ਤੁਸੀਂ ਉਹਨਾਂ ਨੂੰ ਮਿਲੋਗੇ ਤੇ ਉਹ ਬੋਲਣਗੇ, ਜੇਕਰ ਤੁਸੀਂ ਕੋਈ ਜਾ ਕੇ ਦੱਸੋਗੇ ਤੇ ਉਹ ਸੁਣਨਗੇ, ਤੁਸੀਂ ਉਹਨਾਂ ਤੱਕ ਪਹੁੰਚ ਹੀ ਨਹੀਂ ਸਕਦੇ। ਇਸ ਲਈ ਬਾਪੂ ਦੇ, ਮਹਾਤਮਾ ਗਾਂਧੀ ਦੇ ਜਿਹੜੇ ਤਿੰਨ ਬੰਦਰ ਹਨ, ਉਹਨਾਂ 'ਚ ਦੋ ਬੰਦਰਾਂ ਦੇ ਗੁਣ ਸਾਡੇ ਮੁੱਖ ਮੰਤਰੀ 'ਚ ਹਨ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਬਹੁਤ ਖੁਸ਼ ਹਨ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ, ਤੋਏ ਤੋਏ ਹੋ ਗਈ ਹੈ, ਚਾਹੇ ਉਸ ਦੇ 22 MLA ਵੀ ਆ ਗਏ ਹਨ, 44% ਵੋਟਾਂ ਵੀ ਆ ਗਈਆਂ। ਇਹ ਖੁਸ਼ੀ ਇਸ ਲਈ ਹੈ ਕਿ ਪੰਜਾਬ ਦੇ ਲੋਕਾਂ ਦੀ ਇੱਕ ਪਰਸੈਪਸ਼ਨ ਬਣੀ ਹੋਈ ਹੈ। ਉਹ ਇਹ ਮਹਿਸੂਸ ਕਰਦੇ ਹਨ ਕਿ ਪੰਜਾਬ ਨੂੰ ਦਿੱਲੀ ਲੁੱਟ ਕੇ ਆਪਣੀ ਪਾਰਟੀ ਦਾ ਵਿਸਤਾਰ ਸਾਰੇ ਦੇਸ਼ ਵਿੱਚ ਕਰ ਰਿਹਾ। ਔਰ ਤੁਹਾਨੂੰ ਇਹ ਪਤਾ ਵੀ ਹੋਵੇਗਾ ਕਿ ਆਮ ਆਦਮੀ ਪਾਰਟੀ ਭਾਰਤ ਦੀ ਪਹਿਲੀ ਪਾਰਟੀ ਹੈ ਇੰਡੀਆ ਦੀ, ਜਿਹੜੀ ਕਿ ਬੜੇ ਥੋੜ੍ਹੇ ਸਮੇਂ ਵਿੱਚ ਨੈਸ਼ਨਲ ਪਾਰਟੀ ਦਾ ਸਟੇਟਸ ਗ੍ਰਹਿਣ ਕਰ ਲਿਆ ਨੇ ਅਤੇ ਇਸ ਨੂੰ ਆਪਣਾ ਚੋਣ ਨਿਸ਼ਾਨ ਅਤੇ ਇਸ ਨੂੰ ਆਪਣਾ ਫਲੈਗ ਵੀ ਜਿਹੜਾ ਮਿਲ ਗਿਆ, ਨੈਸ਼ਨਲ ਸਟੇਟਸ ਵੀ ਮਿਲ ਗਿਆ, ਨੈਸ਼ਨਲ ਪਾਰਟੀ ਹੈ ਦੇਸ਼ ਦੀ। ਤੁਸੀਂ ਕਹੋਗੇ ਕਿ ਪੰਜਾਬ ਦੇ ਲੋਕਾਂ ਨੂੰ ਜਦ 300 ਯੂਨਿਟ ਤੱਕ ਬਿਜਲੀ ਫ੍ਰੀ ਮਿਲ ਰਹੀ ਹੈ, ਜਨਾਨੀਆਂ ਨੂੰ 1000 ਰੁਪਏ ਦੇਣ ਦਾ ਵਾਅਦਾ ਹੈ ਮਹੀਨੇ ਦਾ, ਅਤੇ ਹੋਰ ਬਹੁਤ ਸਾਰੀਆਂ ਸਹੂਲਤਾਂ, ਤਾਂ ਫਿਰ ਪੰਜਾਬ ਦੇ ਲੋਕ ਵੀ ਦੁਖੀ ਕਿਉਂ? ਉਹ ਇਸ ਪਾਰਟੀ ਤੋਂ ਉਚਾਟ ਕਿਉਂ ਹੋ ਗਏ? ਪਹਿਲੀ ਗੱਲ ਤੇ ਮੈਂ ਮੁੱਖ ਮੰਤਰੀ ਉੱਤੇ ਫੋਕਸ ਕਰਾਂਗਾ, ਕਿਉਂਕਿ ਸਭ ਤੋਂ ਵੱਡਾ ਜਿਹੜਾ ਚੀਫ ਐਗਜ਼ੀਕਿਊਟਿਵ ਹੈ ਉਹ ਮੁੱਖ ਮੰਤਰੀ ਹੈ। ਤੇ ਮੁੱਖ ਮੰਤਰੀ ਦੀ ਕੀ ਦੁਰਦਸ਼ਾ ਕੀਤੀ ਹੋਈ ਹੈ arwindkejriwal ਨੇ ਤੇ ਉਸਦੇ ਆਸ-ਪਾਸ ਜਿਹੜੀ ਉਹਦੀ ਜੁੰਡਲੀ ਹੈ, ਜਿਹਦੇ ਵਿੱਚ ਕਿ ਰਾਘਵ ਚੱਢਾ, ਜਿਹਦੇ ਵਿੱਚ ਸੰਦੀਪ ਪਾਠਕ ਹੈ, ਸੰਦੀਪ ਪਾਠਕ ਨੂੰ ਇੰਚਾਰਜ ਬਣਾਇਆ ਹੋਇਆ ਪੰਜਾਬ ਦਾ, ਔਰ ਮੁੱਖ ਮੰਤਰੀ ਨੂੰ ਅਜਿਹਾ ਸ਼ਿਕੰਜਾ ਕੱਸਿਆ ਕਿ ਉਹ ਕੁਛ ਦੱਸੀ ਹੋਈ ਗੱਲ ਤੋਂ ਬਾਹਰ ਕੋਈ ਗੱਲ ਨਹੀਂ ਕਰਦੇ। ਉਹ ਲੋਕਾਂ 'ਚ ਜਾਂਦੇ ਨੇ ਪਰ ਲੋਕਾਂ ਨੂੰ ਮਿਲਦੇ ਨਹੀਂ, ਉਹ ਪ੍ਰੈਸ ਕਾਨਫਰੰਸਾਂ ਨਹੀਂ ਕਰਦੇ ਜਿਹੜੀਆਂ ਕਿ ਹਰ ਮੁੱਖ ਮੰਤਰੀ ਨੂੰ ਸਾਲ 'ਚ 3-4 ਕਰਨੀਆਂ ਚਾਹੀਦੀਆਂ, ਲੋਕਾਂ ਨੂੰ ਦੱਸਣਾ ਚਾਹੀਦਾ ਹੈ, ਕਿਉਂਕਿ ਜਨਤਾ ਤੱਕ ਸੁਨੇਹਾ ਤਾਂ ਹੀ ਮਿਲੇਗਾ ਜੇ 3-4 ਪ੍ਰੈਸ ਕਾਨਫਰੰਸਾਂ ਹੋਣ ਤੇ ਮੀਡੀਆ ਉਹਨਾਂ ਨੂੰ ਸਵਾਲ ਕਰੇ ਤੇ ਸਵਾਲਾਂ ਦੇ ਜਵਾਬ ਮੰਗੇ, ਆਹਮੋ ਸਾਹਮਣੇ ਗੱਲ ਹੋਏ। ਇਹ 3 ਸਾਲ ਦੇ ਕਰੀਬ ਹੋਣ ਵਾਲੇ ਨੇ, ਆਹਮੋ ਸਾਹਮਣੇ ਵਾਲੀ ਭਾਈ ਕੋਈ ਗੱਲ ਨਹੀਂ। ਕੈਪਟਨ ਅਮਰਿੰਦਰ ਸਿੰਘ ਮੀਡੀਆ ਨੂੰ ਮਿਲਦੇ ਸੀ ਔਰ ਮੀਡੀਆ ਨੂੰ ਉਹ ਘਰ 'ਚ ਬੁਲਾਉਂਦੇ ਸੀ। ਮੈਂ ਉਹਨਾਂ ਦੇ 2 ਟਰਮਾਂ 'ਚ ਘੱਟ ਤੋਂ ਘੱਟ 10 ਮੀਡੀਆ ਮੀਟਿੰਗਾਂ ਉਹਨਾਂ ਦੇ ਘਰ ਅਟੈਂਡ ਕੀਤੀਆਂ। ਖੁੱਲ੍ਹੀ ਡੁੱਲੀ ਗੱਲ ਹੁੰਦੀ ਸੀ, ਉਹ ਕੋਈ ਬਹੁਤਾ ਪਰਦਾ ਨਹੀਂ ਰੱਖਦੇ ਸੀ। ਕਦੀ ਉਹਨਾਂ ਨੇ ਪਬਲਿਕ ਰਿਲੇਸ਼ਨ ਵਾਲਿਆਂ ਨੂੰ ਇਹ ਨਹੀਂ ਸੀ ਕਿਹਾ ਵੀ ਫਲਾਣੇ ਪੱਤਰਕਾਰ ਨੂੰ ਸਵਾਲ ਨਹੀਂ ਕਰਨ ਦੇਣੇ। ਬੜੇ ਸਟ੍ਰੇਟ ਫਾਰਵਰਡ ਖੁੱਲ੍ਹੇ ਜਵਾਬ ਦਿੰਦੇ ਸੀ। ਇਸੇ ਤਰ੍ਹਾਂ ਹੀ ਸੀਗੇ ਸਰਦਾਰ ਬੇਅੰਤ ਸਿੰਘ ਜੀ, ਬੜੀ ਥੋੜ੍ਹੀ ਦੇਰ ਚ ਆਏ ਰਹੇ, ਪਰ ਉਹ ਮੀਡੀਆ ਨੂੰ ਮਿਲਦੇ ਸੀ। ਔਰ ਪ੍ਰਕਾਸ਼ ਸਿੰਘ ਬਾਦਲ ਵੀ ਸਾਲ 'ਚ 1-2 ਪ੍ਰੈਸ ਕਾਨਫਰੰਸਾਂ ਕਰਦੇ ਸੀ। ਸੋ ਇਹ ਮੈਂ ਤੁਹਾਨੂੰ 4 ਨਾਂ ਲਏ। ਦਰਬਾਰਾ ਸਿੰਘ ਦਾ ਘਰ ਪ੍ਰੈਸ ਵਾਲਿਆਂ ਨੂੰ ਖੁੱਲ੍ਹਾ ਰਹਿੰਦਾ ਸੀ ਸੀਐਮ ਦਾ, ਕੋਈ ਵੀ ਜਾ ਕੇ ਮਿਲ ਸਕਦਾ ਸੀ, nterview ਕਰ ਸਕਦਾ ਸੀ। ਉਹ ਖੁਦ ਵੀ ਪ੍ਰੈਸ ਕਾਨਫਰੰਸਾਂ ਮੀਡੀਆ ਨਾਲ ਮਿਲਣੀਆਂ ਕਰਦੇ ਸੀ। ਬੜਾ ਥੋੜ੍ਹੇ ਸਮੇਂ ਰਹੇ, 1980 ਤੋਂ 1983 ਤੱਕ, ਵਿੱਚ ਬਹੁਤ ਸਾਰਾ ਸਮਾਂ ਜਿਹੜੀ ਸੀਗੀ ਗਵਰਨਰੀ ਰਾਜ ਰਿਹਾ। ਗਵਰਨਰੀ ਰਾਜ ਵਿੱਚ ਗਵਰਨਰ ਵੀ ਪੰਜਾਬ ਭਵਨ ਵਿੱਚ ਗਵਰਨਰ ਦੇ ਜੋ ਅਫੀਸ਼ੀਅਲ ਰੈਜ਼ੀਡੈਂਸ ਹੈ ਉੱਥੇ ਪ੍ਰੈਸ ਕਾਨਫਰੰਸਾਂ ਵੀ ਕਰਦੇ ਅਤੇ ਮਿਲਣੀਆਂ ਵੀ ਕਰਦੇ। ਬੜਾ ਇੱਕ ਉਹਨਾਂ ਦਾ ਆਮ ਜਿਹੀ ਗੱਲ ਸੀ। ਗਵਰਨਰ ਸਾਲ 'ਚ ਦੋ ਕਰਦੇ ਸੀ, ਮੁੱਖ ਮੰਤਰੀ ਕਈ ਤਿੰਨ, ਕਈ ਚਾਰ, ਕਈ ਇਸ ਤੋਂ ਵੀ ਜ਼ਿਆਦਾ ਕਰਦੇ ਸੀ। ਸੋ ਇਹ ਜੋ ਫਰੀਕੁਐਂਟਲੀ ਜਿਹੜੀਆਂ ਮਿਲਣੀਆਂ ਹੁੰਦੀਆਂ ਸੀ, ਸਮੇਂ-ਸਮੇਂ ਪੱਤਰਕਾਰਾਂ ਨੂੰ ਮਿਲਦੇ ਰਹਿਣਾ, ਉਹਦੇ ਨਾਲ ਉਹਨਾਂ ਦਾ ਤਾਲਮੇਲ ਆਪਣੇ ਲੋਕਾਂ ਨਾਲ ਮੀਡੀਆ ਦੇ ਥਰੂ ਵੀ ਜੁੜਿਆ ਰਹਿੰਦਾ ਸੀ। ਲੋਕਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਕੀ ਕੁਛ ਇਹ ਕਰ ਰਹੇ ਸਰਕਾਰ ਅਤੇ ਇਸ ਮੁੱਖ ਮੰਤਰੀ ਦੇ ਨੁਕਸ ਕੀ, ਇਹ ਲੋਕਾਂ ਸਾਹਮਣੇ ਪੇਸ਼ ਹੋ ਜਾਂਦੇ ਸੀ। Print ਮੀਡੀਆ ਸੀ ਉਸ ਵੇਲੇ, ਬੇਅੰਤ ਸਿੰਘ ਤੱਕ ਤੇ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਤੱਕ। ਜਿਹੜਾ ਸੋਸ਼ਲ ਮੀਡੀਆ ਸੀ, YouTube channel ਹਲੇ ਆਏ ਨਹੀਂ ਸੀ ਅਤੇ ਇੰਨੇ ਅਗਰੈਸਿਵ ਨਹੀਂ ਸੀ। ਹੁਣ ਜਦੋਂ ਦਾ ਸੋਸ਼ਲ ਮੀਡੀਆ ਆ ਗਿਆ ਤਾਂ ਹੁਣ ਸਰਕਾਰਾਂ ਲਈ ਸਭ ਕੁਝ ਲੁਕਾਉਣਾ ਮੁਸ਼ਕਲ ਹੋ ਗਿਆ, ਕਿਉਂਕਿ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾ ਦਿੰਦਾ ਜਿਹੜੀ ਸਰਕਾਰ ਨੂੰ ਪਸੰਦ ਨਹੀਂ ਹੁੰਦੀ। ਸੋ ਭਗਵੰਤ ਮਾਨ ਜੀ ਪਹਿਲੇ ਮੁੱਖ ਮੰਤਰੀ ਹਨ ਜਿਹੜੇ ਕਿ ਪ੍ਰੈਸ ਨੂੰ ਮਿਲਣ ਤੋਂ ਕੰਨੀ ਕਤਰਾਉਂਦੇ ਹਨ, ਕਿਉਂਕਿ ਇਹਨਾਂ ਨੂੰ ਦਿੱਲੀਓਂ ਹੁਕਮ ਹੋਏਗਾ ਤੇ ਪ੍ਰੈਸ ਨਾਲ ਗੱਲ ਕਰਨਗੇ। ਕਿਸੇ ਪ੍ਰੈਸ ਵਾਲੇ ਨੂੰ ਇਹ ਆਪਣੇ ਸਪੈਸ਼ਲ nterview ਦੀ ਟਾਈਮ ਨਹੀਂ ਦਿੰਦੇ, ਕਿਉਂਕਿ ਦਿੱਲੀ ਕਲੀਅਰ ਕਰੇਗਾ ਤੇ ਮੁੱਖ ਮੰਤਰੀ ਬੋਲੇਗਾ। ਕਿਉਂਕਿ ਮੈਂ ਜਦੋਂ ਬਾਪੂ ਗਾਂਧੀ ਦੇ ਦੋ ਬਾਂਦਰਾਂ ਨਾਲ ਮੁਕਾਬਲਾ ਕੀਤਾ ਤਾਂ ਮੈਂ ਬੜਾ ਸੋਚ ਕੇ ਕੀਤਾ ਅਤੇ ਮੈਂ ਆਪਣੇ ਦਰਸ਼ਕਾਂ ਨੂੰ ਬੜੇ ਸੂਖਮ ਢੰਗ ਨਾਲ ਸਮਝਾਉਣ ਲਈ ਬਾਪੂ ਗਾਂਧੀ ਦੇ ਬਾਂਦਰਾਂ ਦੀ ਐਗਜ਼ਾਮਪਲ ਦਿੱਤੀ। ਹੁਣ ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦਰਬਾਰਾ ਸਿੰਘ ਤੋਂ ਲੈ ਕੇ ਬੇਅੰਤ ਸਿੰਘ, ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ, ਇਹਨਾਂ ਦੇ ਘਰਾਂ ਵਿੱਚ ਲੋਕ ਆਪਣੇ ਕੰਮਾਂ ਲਈ ਸਵੇਰੇ ਹੀ ਪਹੁੰਚ ਜਾਂਦੇ ਸੀ, ਭੀੜ ਹੁੰਦੀ ਸੀ। ਲੋਕ ਜਿਹੜੇ ਸੀਗੇ ਆਪਣੀਆਂ ਸਮੱਸਿਆਵਾਂ ਲੈ ਕੇ ਸਿੱਧੀਆਂ ਮੁੱਖ ਮੰਤਰੀ ਨੂੰ ਦੱਸਦੇ ਸੀ, ਰੌਣਕਾਂ ਲੱਗਦੀਆਂ ਸੀ। ਪਰ ਜਿਹੜਾ ਘਰ ਭਗਵੰਤ ਸਿੰਘ ਮਾਨ ਦਾ। ਉਹਨਾਂ ਦੇ ਘਰ 'ਚ ਉੱਲੂ ਬੋਲਦੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਕਿਸੇ ਨੂੰ ਮਿਲਣਾ ਹੀ ਨਹੀਂ, ਇਸ ਲਈ ਲੋਕ ਮਿਲਣ ਹੀ ਨਹੀਂ ਜਾਂਦੇ। ਨਾ ਉਹ ਐਮਐਲਏਆਂ ਨੂੰ ਮਿਲਦੇ ਨੇ। ਐਮਐਲਏਆਂ ਦਾ ਬੜਾ ਗਰਜ਼ ਹੈ ਕਿ ਸਾਡਾ ਮੁੱਖ ਮੰਤਰੀ ਸਾਨੂੰ ਨਹੀਂ ਮਿਲਦਾ। ਉਹ ਇਸ ਲਈ ਨਹੀਂ ਮਿਲਦੇ ਕਿਉਂਕਿ ਉਹਨਾਂ ਨੂੰ ਉੱਪਰੋਂ ਪਰਮਿਸ਼ਨ ਲੈਣੀ ਪੈਂਦੀ ਹੈ, ਉੱਪਰੋਂ ਕਲੀਅਰੈਂਸ ਨਹੀਂ ਹੁੰਦੀ ਵੀ ਇਹਦੇ ਨਾਲ ਕੀ ਗੱਲ ਕਰਨੀ ਹੈ। ਤੋ ਕੇਜਰੀਵਾਲ ਜੋ ਸੀਗੇ ਜਾਂ ਹੈਗੇ ਨੇ, ਉਹ ਬੜੇ ਇਨਸਿਕਿਉਰ ਹੈ ਵੀ ਕਿੱਥੇ ਮੁੱਖ ਮੰਤਰੀ ਆਪਣਾ ਸਿੱਧਾ ਰਾਬਤਾ ਪੰਜਾਬ ਦੇ ਐਮਐਲਏ ਨਾਲ ਨਾ ਕ੍ਰੀਏਟ ਕਰ ਲੇ। ਇਹ ਤਾਂ ਯਾਨੀ ਜਿਸ ਮੁੱਖ ਮੰਤਰੀ ਦੇ ਘਰ ਉੱਲੂ ਬੋਲਦੇ ਨੇ, ਉਹਦਾ ਤੁਸੀਂ ਫਿਊਚਰ ਪਾਰਟੀ ਦਾ ਪੰਜਾਬ 'ਚ ਭਲੀ ਭਾਂਤੀ ਸੋਚ ਸਕਦੇ ਹੋ, ਫੈਸਲਾ ਕਰ ਸਕਦੇ ਹੋ ਵੀ ਕੀ ਹੋਏਗਾ। ਹੁਣ ਆਏਗੀ ਗੱਲ ਕਿ ਜਦ ਮੁੱਖ ਮੰਤਰੀ ਮਿਲਦੇ ਨਹੀਂ ਤਾਂ ਫਿਰ ਮੁੱਖ ਮੰਤਰੀ ਕਿੱਥੇ ਮਿਲਦੇ? ਮੁੱਖ ਮੰਤਰੀ ਮਿਲਦੇ ਨੇ। ਮੁੱਖ ਮੰਤਰੀ ਦੀਆਂ ਡਿਜੀਟਲ ਐਡ ਬੋਰਡ ਚੰਡੀਗੜ੍ਹ ਦੇ ਹਰ ਮੋੜ ਤੇ ਲੱਗੇ, ਉਹਨਾਂ 'ਚ ਬੱਤੀ ਜਲਦੀ ਏ, ਖੂਬਸੂਰਤ ਪਰਸਨੈਲਿਟੀ ਵਾਲੀ ਫੋਟੋ ਹੈ ਭਗਵੰਤ ਮਾਨ ਜੀ ਦੀ, ਤੁਸੀਂ ਉੱਥੇ ਮਿਲ ਸਕਦੇ ਹੋ। ਅਖਬਾਰ ਵਿੱਚ ਜੋ ਐਡਾਂ ਲੱਗਦੀਆਂ, ਲਗਾਤਾਰ ਇਸ਼ਤਿਹਾਰਾਂ ਸਾਰੇ ਅਖਬਾਰਾਂ 'ਚ ਲੱਗਦੇ ਨੇ। ਅੱਜ ਕੱਲ੍ਹ ਥੋੜ੍ਹੇ ਛੋਟੇ ਕਰਤੇ ਨੇ ਇਹਨਾਂ ਨੇ, ਅੱਗੇ ਫੁੱਲ ਪੇਜ ਹੀ ਲੱਗਦੇ ਸੀ, ਤੋ ਅੱਜ ਕੱਲ੍ਹ ਕੁਆਟਰ ਪੇਜ ਮੈਂ ਦੇਖ ਰਿਹਾ, ਇਸ਼ਤਿਹਾਰ ਛੋਟੇ ਹੋ ਗਏ ਨੇ, ਸ਼ਾਇਦ ਗੌਰਮੈਂਟ ਕੋਲ ਕੁਝ ਪੈਸੇ ਦੀ ਕਮੀ ਹੈ ਜਾਂ ਇਹ ਵੀ ਫੈਸਲਾ ਕੀਤਾ ਜਾਂਦਾ ਹੈ ਕਿ ਇਹ ਐਡ ਕਿਹਦੇ ਬਾਰੇ ਹੈ। ਸੋ ਅਖਬਾਰਾਂ ਦੇ ਇਸ਼ਤਿਹਾਰਾਂ 'ਚ ਫੋਟੋ ਲੱਗੀ ਹੁੰਦੀ ਹੈ, ਤੁਸੀਂ ਉੱਥੇ ਦੇਖ ਸਕਦੇ ਹੋ ਆਪਣੇ ਮੁੱਖ ਮੰਤਰੀ ਨੂੰ, ਉਹਨਾਂ ਦੇ ਬਿਆਨ ਸੁਣ ਸਕਦੇ ਹੋ। ਔਰ ਜਾਂ ਫਿਰ ਜਿਹੜੀ ਸਰਕਾਰ ਆਪਣੀਆਂ ਵੀਡੀਓ ਰਾਹੀਂ ਐਡ ਕਰਦੀ ਹੈ, ਡਿਜੀਟਲ ਵੀਡੀਓ ਬਣਾ ਕੇ ਰਿਲੀਜ਼ ਕਰਦੀ ਹੈ ਪ੍ਰਾਪਤੀਆਂ ਦੀ, ਉਹ ਡਿਜੀਟਲ ਵੀਡੀਓ ਕਈ ਵਾਰੀ ਤੁਹਾਡੇ WhatsApp ਤੇ ਵੀ ਆ ਜਾਂਦੀਆਂ, ਤੁਹਾਡੇ ਸਮਾਰਟਫੋਨ ਤੇ ਵੀ ਆ ਜਾਂਦੀਆਂ, ਉੱਥੇ ਵੀ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲ ਸਕਦੇ ਹੋ, ਉਹਦੇ ਦਰਸ਼ਨ ਕਰ ਸਕਦੇ ਹੋ। ਸੋ ਇਹ ਹਾਲਤ ਹੈ ਪੰਜਾਬ ਦੇ ਮੁੱਖ ਮੰਤਰੀ ਦੀ। ਇਸੇ ਕਰਕੇ ਮੈਂ ਦੱਸਿਆ ਕਿ ਪੰਜਾਬ ਦੇ ਲੋਕ ਬੜੇ ਖੁਸ਼ ਹਨ ਕਿ ਆਮ ਆਦਮੀ ਪਾਰਟੀ ਦੀ ਜੜ ਕਾਫੀ ਹੱਦ ਤੱਕ ਦਿੱਲੀ ਵਿੱਚ ਪੁੱਟੀ ਗਈ ਹੈ।
ਇੱਦਾਂ ਦੀ ਪਰਫਾਰਮੈਂਸ ਹੋਣ ਦੀ ਸੰਭਾਵਨਾ ਹੈ ਜਾਂ ਨਹੀਂ, ਮੈਂ ਇਤਨੀ ਜਲਦੀ ਤਾਂ ਨਹੀਂ ਕਹਿ ਸਕਦਾ, ਪਰ ਮੈਂ ਮਿਸਾਲਾਂ ਦੇ ਕੇ ਸਾਬਤ ਕਰ ਸਕਦਾ ਕਿ 13 ਵਿੱਚੋਂ ਸਿਰਫ 3 ਮੈਂਬਰ ਪਾਰਲੀਮੈਂਟ ਇਹਨਾਂ ਦੇ ਜਿੱਤੇ। ਤੁਹਾਨੂੰ ਪਤਾ ਹੈ, ਬਰਨਾਲਾ, ਅਨੰਦਪੁਰ ਸਾਹਿਬ ਤੇ ਹੁਸ਼ਿਆਰਪੁਰ ਕਾਂਸਟੀਚੁਐਂਸੀ ਜੋ ਰਿਜ਼ਰਵ ਹੈ। 7 ਲੈ ਗਈ ਕਾਂਗਰਸ, 2 ਲੈ ਗਏ ਆਜ਼ਾਦ ਉਮੀਦਵਾਰ ਤੇ 1 ਜਿੱਤ ਗਈ ਬਾਦਲ ਅਕਾਲੀ ਦਲ ਦੀ ਹਰਸਿਮਰਤ ਕੌਰ। ਸੋ ਇਹ ਜੋ ਗ੍ਰਾਫ ਥੱਲੇ ਜਾ ਰਿਹਾ, ਮੈਂ ਉਹਦੀ ਗੱਲ ਕਰ ਰਿਹਾ। ਭਗਵੰਤ ਮਾਨ ਜੀ ਨੇ ਤੇ ਕਿਹਾ ਸੀ ਮੈਂ 13-0 ਤੇ ਇੱਕ ਵੀ ਨਹੀਂ ਜਿੱਤਣ ਦੇਣੀ ਕਿਸੇ ਦੀ। ਉਹ 13 ਤੇ ਆਏ ਨਹੀਂ, ਇੱਕ ਦੀ ਥਾਂ 0 ਲੱਗ ਗਿਆ ਤੇ ਜੀ 3 ਆ ਗਈਆਂ। ਜੇ ਇੱਜ਼ਤ ਬਚ ਗਈ ਜਿਹਨੂੰ ਅਸੀਂ ਕਹਾਂਗੇ। ਸੋ ਜੇਕਰ ਤੁਸੀਂ ਗਲਤੀ ਨਾਲ ਇਹਨਾਂ ਦਾ 39 ਸੈਕਟਰ ਵਿੱਚ ਜਿਹੜਾ ਮੀਡੀਆ ਸੈਂਟਰ ਬਣਾਇਆ ਇੱਕ ਮਿਨਿਸਟਰ ਦੀ ਕੋਠੀ 'ਚ, ਕੈਬਨਿਟ ਰੈਂਕ ਦੇ ਵਿੱਚ, ਉੱਥੇ ਇਹਨਾਂ ਦੇ ਮੀਡੀਆ ਵਾਲੇ ਬੈਠੇ ਨੇ, ਪ੍ਰੈਸ ਵਾਲੇ ਵੀ, ਔਰ ਫਸਟ ਫਲੋਰ ਤੇ ਵੀਡੀਓ ਦੀ ਇੰਚਾਰਜ ਵੀ ਬੈਠੇ ਹਨ। ਜੇ ਤੁਸੀਂ ਇਹਨਾਂ ਨੂੰ ਮਿਲਣ ਜਾਓ ਤਾਂ ਇਹ ਕੋਈ ਗੱਲ ਨਹੀਂ ਕਰਦੇ। ਤੁਸੀਂ ਇਹਨਾਂ ਨੂੰ ਟੈਲੀਫੋਨ ਕਰੀ ਜਾਓ, ਇਹ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦੇ। ਜੇ ਟੈਲੀਫੋਨ ਲੈ ਲੈਣਗੇ ਤੇ ਜਿੰਨੀ ਗੱਲ ਤੁਸੀਂ ਕੀਤੀ ਹੈ ਉਨੀ ਕੁ ਹੋਏਗੀ, ਉਹਨਾਂ ਦਾ ਕੋਈ ਜਵਾਬ ਨਹੀਂ। ਸੋ ਜਿਹੜਾ ਮੀਡੀਆ, ਉਹਨਾਂ ਨੂੰ ਜਿਹੜੀ ਲੱਖਾਂ ਰੁਪਿਆਂ ਦੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਤੇ ਸਹੂਲਤਾਂ ਦਿੱਤੀਆਂ ਹੋਈਆਂ, ਉਹਨਾਂ ਨੂੰ ਵੀ ਚੁੱਪੀ ਦਾ ਦਾਨ ਬਖਸ਼ਿਆ ਹੋਇਆ ਵੀ ਤੁਸੀਂ ਚੁੱਪ ਰਹਿਣਾ, ਬੋਲਣਾ ਨਹੀਂ, ਕੋਈ ਫਾਲਤੂ ਗੱਲ ਨਹੀਂ ਕਰਨੀ। ਜਦੋਂ ਤੁਹਾਨੂੰ ਕਿਹਾ ਜਾਏਗਾ, ਜਿਸ ਨਾਲ ਗੱਲ ਕਰਨ ਨੂੰ ਕਿਹਾ ਜਾਏਗਾ, ਉਸ ਨਾਲ ਕਰੋ। ਗੱਲ ਕੌਣ ਕਰੇਗਾ, ਕਿਹਦੇ ਨਾਲ ਕਰੇਗਾ? ਕੋਈ ਵੀ ਮੀਡੀਆ ਵਾਲੇ ਜਿਹੜੇ ਨੇ ਇਹਨਾਂ ਦੀ, ਤੁਸੀਂ ਟੈਲੀਫੋਨਾਂ ਖੜਕਾਈ ਜਾਓ, ਉਹਨਾਂ ਨੇ ਟੈਲੀਫੋਨ ਲੈਣੀ ਨਹੀਂ। ਜੇ ਉਹਨਾਂ ਨੇ ਗਲਤੀ ਨਾਲ ਤੁਹਾਡੀ ਟੈਲੀਫੋਨ ਚੁੱਕ ਲਈ ਤੇ ਉਹਨਾਂ ਨੇ ਕਹਿਣਾ ਫਲਾਣੇ ਅਫਸਰ ਤੋਂ ਪਤਾ ਕਰੋ, ਮੇਰਾ ਤੇ ਇਹਦੇ ਨਾਲ ਸੰਬੰਧ ਨਹੀਂ। ਸੋ ਇਹ ਚੱਲ ਰਹੀ ਜੇ ਸਰਕਾਰ ਭਗਵੰਤ ਮਾਨ ਦੀ, ਜਿਹੜੀ ਕਿ ਰਿਮੋਟ ਕੰਟਰੋਲ ਨਾਲ ਚੱਲ ਰਹੀ ਹੈ। ਰਿਮੋਟ ਕੰਟਰੋਲ ਨੇ ਇੰਨਾ ਚੀਫ ਮਿਨਿਸਟਰ ਨੂੰ ਜਕੜਿਆ ਹੋਇਆ ਕਿ ਉਸ ਦਾ ਸਾਰਾ ਮੀਡੀਆ ਸਟਾਫ ਬਦਲ ਦਿੱਤਾ ਗਿਆ ਤੇ ਦਿੱਲੀ ਦੇ ਲਿਆ ਕੇ ਲੋਕ ਲਾ ਦਿੱਤੇ ਗਏ।
ਜਿਹੜੇ ਦਿੱਲੀ ਤੋਂ ਲਿਆ ਕੇ ਲੋਕ ਲਾਏ, ਉਹਨਾਂ ਨਾਲ ਪੰਜਾਬ ਦੇ ਪੱਤਰਕਾਰਾਂ ਦਾ ਕੋਈ ਵਾਸਤਾ ਨਹੀਂ, ਉਹ ਗੱਲ ਨਹੀਂ ਕਰਦੇ। ਨਾ ਹੀ ਉਹ ਦਿੱਲੀ ਤੋਂ ਜੋ ਮੀਡੀਆ ਵਾਲੇ ਆਏ, ਉਹਨਾਂ ਨੂੰ ਪੰਜਾਬ ਦੀ ਸਮਝ, ਇੱਥੋਂ ਦੇ ਸੱਭਿਆਚਾਰ ਦੀ, ਕਲਚਰ ਦੀ, ਭਾਸ਼ਾ ਦੀ, ਔਰ ਨਾ ਹੀ ਪੰਜਾਬ ਦੀ ਧਰਤੀ ਦੇ ਖਮੀਰ ਤੋਂ ਉਹ ਵਾਕਫ ਹਨ। ਸਾਰਾ ਦਿੱਲੀ ਤੋਂ ਲਿਆ ਕੇ ਜਿਹੜੇ ਉਹ ਮੀਡੀਆ 'ਚ ਫਿਸਟ ਕਰਤੇ ਨੇ, ਇੱਦਾਂ ਹੀ ਵਿਹਲਾ ਕਰ ਦਿੱਤਾ ਭਗਵੰਤ ਮਾਨ ਜੀ ਨੂੰ ਕਿ ਉਹ ਪੰਜਾਬ ਦੇ ਫਾਈਨਾਂਸ ਬਾਰੇ ਬਹੁਤਾ ਨਾ ਸੋਚਣ ਤੇ ਬਹੁਤਾ ਫਿਕਰ ਵੀ ਨਾ ਕਰਨ। ਉਹਨਾਂ ਨੇ ਦਿੱਲੀ ਤੋਂ ਹੀ ਲਿਆ ਕੇ ਸਾਰੇ ਐਡਵਾਈਜ਼ਰ ਲਾ ਦਿੱਤੇ। ਫਾਈਨਾਂਸ ਡਿਪਾਰਟਮੈਂਟ ਸਿੱਧਾ ਦਿੱਲੀ ਕੰਟਰੋਲ ਕਰਦਾ ਹੈ ਪੰਜਾਬ ਦਾ। ਤੋ ਫਿਰ ਤੁਸੀਂ ਪੁੱਛੋਗੇ ਕਿ ਵੀ ਮੁੱਖ ਮੰਤਰੀ ਕੀ ਕਰਦਾ? ਮੁੱਖ ਮੰਤਰੀ ਭਗਵੰਤ ਮਾਨ ਜੀ ਆਰਾਮ ਨਾਲ ਆਪਣੀ ਚੀਫ ਮਿਨਿਸਟਰ ਦੀ ਕੋਠੀ 'ਚ ਬੈਠਦੇ ਨੇ ਤੇ ਆਪਣਾ ਬੱਚਾ ਖਿਡਾਉਂਦੇ। ਇਹ ਕਹਿ ਸਕਦੇ ਹਾਂ, ਪਤਾ ਨਹੀਂ, ਮੈਨੂੰ ਪਤਾ ਨਹੀਂ, ਸ਼ਾਇਦ ਮੈਂ ਜ਼ਿਆਦਾ ਨਾ ਕਹਿ ਰਿਹਾ ਹਾਂ, ਪਰ ਪਿਤਾ ਤੇ ਖਿਡਾਉਂਦਾ ਹੀ ਹੋਏਗਾ ਜੇ ਪਿਤਾ ਨੂੰ ਹੋਰ ਕੋਈ ਕੰਮ ਨਹੀਂ। ਸੋ ਇਹ ਸਥਿਤੀ ਹੈ ਜਦੋਂ ਪੰਜਾਬ ਦੀ, ਔਰ ਇਹਦੇ ਵਿੱਚ ਪੰਜਾਬ ਨਾਲ ਜਿਹੜਾ ਧਰੋਹ ਕਮਾਇਆ arwindkejriwal ਨੇ, ਉਹਦੀ ਕਹਾਣੀ ਸੁਣ ਲਓ। ਰਾਜ ਸਭਾ ਦੇ 7 ਮੈਂਬਰ ਬਣੇ ਪੰਜਾਬ ਤੋਂ, ਲੋਕਾਂ ਨੇ 92 ਸੀਟਾਂ ਜਿਤਾ ਕੇ ਭੇਜਿਆ, ਤੋ ਸਾਰੇ ਹੀ ਬਣੇ ਆਮ ਆਦਮੀ ਪਾਰਟੀ ਦੇ। ਉਹਦੇ 'ਚ 2 ਤਾਂ ਮੁੱਖ ਮੰਤਰੀ ਦੇ ਕਹਿਣ ਤੇ ਲਏ ਗਏ, ਦੱਸੇ ਜਾਂਦੇ ਨੇ। ਕਨਫਰਮ ਮੈਂ ਕਿਹਦੇ ਤੋਂ ਕਰਾਂ? ਕੋਈ ਮੇਰਾ ਟੈਲੀਫੋਨ ਲਏਗਾ ਤੇ ਮੈਂ ਕਨਫਰਮ ਕਰਾਂ ਵੀ ਇਹ 2 ਕਿੱਥੇ ਨੇ, ਪਰ ਇਹ ਦੱਸਿਆ ਜਾਂਦਾ। ਇੱਕ ਕ੍ਰਿਕਟੀਅਰ ਪਲੇਅਰ ਹੈ ਜਿਹੜੇ ਬੋਲਰ ਸੀਗੇ ਹਰਭਜਨ ਸਿੰਘ ਭੱਜੀ, ਤੇ ਇੱਕ ਸਮਾਜ ਸੇਵੀ ਇਨਵਾਇਰਮੈਂਟ ਦੇ ਐਕਟਿਵਿਸਟ ਬਲਬੀਰ ਸਿੰਘ ਸੀਚੇਵਾਲ। ਬਾਕੀ ਦੇ 5 ਦਿੱਲੀ ਤੋਂ ਆ ਗਏ। ਯਾਨੀ ਪੰਜਾਬ ਦੇ ਲੋਕਾਂ ਨਾਲ ਵੋਟਾਂ ਤੇ ਪੰਜਾਬ ਦੇ ਲੋਕਾਂ ਨੇ ਬਣਾਈ ਤੁਹਾਡੀ ਸਰਕਾਰ, ਤੇ ਰਾਜ ਸਭਾ ਦੇ ਜੋ ਮੈਂਬਰ ਹਨ ਉਹ ਉਤਰੇ ਦਿੱਲੀ ਤੋਂ। ਜਿਹੜੇ ਦਿੱਲੀ ਤੋਂ ਉਤਰੇ ਨੇ ਉਹਨਾਂ ਦੇ ਨਾਂ ਸੁਣ ਲਓ: ਸੰਦੀਪ ਪਾਠਕ, ਅਸ਼ੋਕ ਮਿੱਤਲ, ਰਾਘਵ ਚੱਢਾ, ਉਹ ਬਿਕਰਮਜੀਤ ਸਿੰਘ ਸਾਹਨੀ ਜੀ, ਇਹ ਦਿੱਲੀ ਦੇ ਬਹੁਤ ਵੱਡੇ ਬਿਜ਼ਨਸਮੈਨ ਹਨ। ਫਿਰ ਆ ਗਏ ਸੰਜੀਵ ਅਰੋੜਾ। ਇਹ ਸਾਰੋਂ ਬਾਹਰੋਂ ਲਿਆ ਕੇ ਥੋਪੇ ਗਏ। ਔਰ ਜਿਹੜੀ ਆਮ ਆਦਮੀ ਪਾਰਟੀ ਦੀ ਆਮ ਬੰਦਿਆਂ ਵਾਲੀ ਜ਼ਿੰਦਗੀ ਸੀ, ਉਹਦੇ ਬਾਰੇ ਵੀ ਇੱਥੇ ਥੋੜ੍ਹੀ ਜਿਹੀ ਗੱਲ ਕਰ ਦੇਣਾ।
ਜਿਹੜੀ ਭੱਜੀ ਨੂੰ ਹਰਭਜਨ ਸਿੰਘ ਨੂੰ ਮਿਲੀ ਸੀ ਕੋਠੀ ਐਜ਼ ਏ ਮੈਂਬਰ ਰਾਜ ਸਭਾ, ਉਹ ਸੰਭਾਲ ਲਈ ਹੈ ਮਨੀਸ਼ ਸਿਸੋਦੀਆ ਜੀ ਨੇ, ਡਿਪਟੀ ਚੀਫ ਮਿਨਿਸਟਰ ਨੇ। ਤੇ ਜਿਹੜੀ ਅਸ਼ੋਕ ਮਿੱਤਲ ਨੇ ਦੀ ਕੋਠੀ ਹੈ, ਉਹ ਸੰਭਾਲ ਲਈ ਹੈ arwindkejriwal ਨੇ। ਇਹ ਆਮ ਆਦਮੀ ਹੈ, ਰਹਿ ਨਹੀਂ ਸਕਦੇ ਛੋਟੇ ਮਕਾਨਾਂ 'ਚ, ਫਲੈਟਾਂ 'ਚ, ਸਾਰੀ ਦਿੱਲੀ ਰਹਿੰਦੀ ਹੈ। ਔਰ ਬੜੀਆਂ ਮਿਸਾਲਾਂ ਹੈ। ਤੁਹਾਨੂੰ ਮੈਂ ਮਿਸਾਲ ਦੇਣਾ, ਵੈਸਟ ਬੰਗਾਲ ਦੀ ਚੀਫ ਮਿਨਿਸਟਰ ਮਮਤਾ ਬੈਨਰਜੀ ਹੈ, ਇਹ ਆਪਣੇ ਉਸੇ ਘਰ 'ਚ ਰਹਿੰਦੇ ਆ ਜਿਹੜਾ ਚੀਫ ਮਿਨਿਸਟਰ ਬਣਨ ਤੋਂ ਪਹਿਲੇ ਇਹਨਾਂ ਦਾ ਇੱਕ ਕਲੋਨੀ 'ਚ ਹੈ। ਉੱਥੇ ਸਟੀਲ ਦੀਆਂ ਥਾਲੀਆਂ 'ਚ ਹੀ ਰੋਟੀ ਬਣਦੀ ਹੈ, ਮਿਲਦੀ ਹੈ, ਤੇ ਜ਼ਮੀਨ 'ਤੇ ਬੈਠ ਕੇ ਮੁੱਖ ਮੰਤਰੀ ਸਾਹਿਬਾਂ ਵੀ ਖਾਂਦੇ ਨੇ ਤੇ ਜਿਹੜੇ ਉਹਨਾਂ ਨੂੰ ਮਿਲਣ ਆਉਂਦੇ ਨੇ ਉਹ ਵੀ ਖਾਂਦੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ ਕਿ ਤੁਸੀਂ ਲੋਕਾਂ ਵਰਗੇ ਰਹਿਣਾ ਚਾਹੁੰਦੇ ਹੋ। ਭੁਲੇਖਾ ਪਾਊ, ਯਾਨੀ ਮਫਲਰ ਬੰਨ੍ਹ ਲਿਆ arwindkejriwal ਨੇ ਔਰ ਬੁਰਸ਼ਟ ਬਾਹਰ ਕਰ ਲਈ ਕਮੀਜ਼ ਤੇ ਫਲਾਈਂਗ ਚੱਪਲ ਪਾ ਲਈ ਤੇ ਉਹਦੇ ਨਾਲ ਬਣ ਗਏ ਆਮ ਆਦਮੀ। ਤੇ ਮਕਾਨ ਬਣਾਇਆ ਤੇ ਸ਼ੀਸ਼ ਮਹਿਲ 12-12 ਲੱਖ ਦਾ ਇੱਕ ਟੀਵੀ ਲਵਾਇਆ, 3 ਟੀਵੀ ਲੱਗੇ। ਸੋ ਇਹ ਹੈ ਪੰਜਾਬ ਦੀ ਖੁਸ਼ੀ ਦਾ ਕਾਰਨ। ਪੰਜਾਬ ਦੇ ਲੋਕ ਕਿਉਂ ਖੁਸ਼ ਹਨ? ਇਹ ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹਦੇ ਕਰਕੇ ਖੁਸ਼ ਹਾਂ। ਇੱਕ ਅੰਗਰੇਜ਼ੀ ਦੀ ਕਹਾਵਤ ਹੈ, ਗੋਲਡ ਡਿੱਗਰ। ਗੋਲਡ ਡਿੱਗਰ ਉਹਨਾਂ ਜਨਾਨੀਆਂ ਨੂੰ ਕਿਹਾ ਜਾਂਦਾ ਜਿਹੜੀਆਂ ਕਿਸੇ ਮਰਦ ਨਾਲ ਦੋਸਤੀ ਕਰ ਲੈਂਦੀਆਂ ਹਨ ਤੇ ਫਿਰ ਉਹਦੇ ਜੇਬ ਚੋਂ ਮਾਲ ਕੱਢੀ ਜਾਂਦੀਆਂ। ਸੋ ਜਿਹੜਾ arwindkejriwal ਹੈ, ਉਹਦਾ ਪੰਜਾਬ ਨਾਲ ਜਿਹੜਾ ਰਿਸ਼ਤਾ ਉਹ ਗੋਲਡ ਡਿੱਗਰ ਵਾਲਾ। ਪੈਸਾ ਪੰਜਾਬ ਤੋਂ ਜਾ ਗੁਜਰਾਤ ਦੀਆਂ ਇਲੈਕਸ਼ਨਾਂ ਲਈ, ਗੋਆ ਦੀਆਂ ਇਲੈਕਸ਼ਨਾਂ ਲਈ, ਹੁਣ ਦਿੱਲੀ ਦੀਆਂ ਇਲੈਕਸ਼ਨਾਂ ਲਈ MLA ਬੁਲਾਏ ਗਏ। ਇਹ ਨਹੀਂ ਪਤਾ, ਪਰ ਉਹਨਾਂ ਦੀ ਡਿਊਟੀ ਲਾਈ ਗਈ ਬਈ ਫੰਡ ਲਿਆਓ। MLA ਇੰਨੇ ਡਰਦੇ ਨੇ, ਇਹ ਤੇ ਕਹਿੰਦੇ ਨੇ ਫੰਡ ਦੇ ਕੇ ਆਏ ਹਾਂ, ਪਰ ਕਿੰਨਾ ਦਿੱਤਾ ਉਹ ਦੱਸਣ ਨੂੰ ਤਿਆਰ ਨਹੀਂ। ਦੱਸਣ ਵੀ ਕਿਉਂ? ਕਿਉਂਕਿ ਜਿਹੜਾ ਫੰਡ ਹੁੰਦਾ ਉਹ ਕੋਈ ਹੱਕ ਹਲਾਲ ਦੀ ਕਮਾਈ ਚੋਂ ਤੇ ਇਕੱਠਾ ਨਹੀਂ ਕੀਤਾ ਹੁੰਦਾ ਨਾ, ਸਾਰਾ ਬਲੈਕ ਮਨੀ ਹੋਈ ਹੁੰਦਾ, ਇੱਧਰੋਂ ਫੜਿਆ ਉੱਧਰ ਦੇ ਦਿੱਤਾ। ਸੋ ਪੰਜਾਬ ਵਿੱਚ ਇਸ ਵੇਲੇ ਜਿਹੜੀ ਕਰਪਸ਼ਨ ਹੈ, ਭ੍ਰਿਸ਼ਟਾਚਾਰ ਜਿਹੜਾ ਪੰਜਾਬ ਸਰਕਾਰ ਦਾ, ਉਹ ਚਰਮ ਸੀਮਾ 'ਤੇ ਹੈ।
ਔਰ ਪੁਲਿਸ ਵਿੱਚ ਵੀ ਡਿਪਾਰਟਮੈਂਟ 'ਚ ਬਹੁਤ ਜ਼ਿਆਦਾ ਕਰਪਸ਼ਨ ਹੈ, ਬਿਊਰੋਕ੍ਰੇਸੀ 'ਚ ਵੀ ਬਹੁਤ ਕਰਪਸ਼ਨ ਹੈ। ਔਰ ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਆਪਣਾ ਚੀਫ ਸੈਕਟਰੀ ਵੀ ਨਹੀਂ ਲਾ ਸਕਦਾ, ਉੱਥੋਂ ਫੈਸਲਾ ਹੋਇਆ, ਔਰ ਆਪਣਾ ਡੀਜੀਪੀ ਵੀ ਨਹੀਂ ਲਾ ਸਕਦਾ, ਉਹਦਾ ਫੈਸਲਾ ਵੀ ਉੱਥੋਂ ਹੋਇਆ। ਇਹ ਚੀਫ ਮਿਨਿਸਟਰ ਕੈਸਾ ਹੋਇਆ ਜੀ, ਜੋ ਆਪਣਾ ਚੀਫ ਸੈਕਟਰੀ ਨਹੀਂ ਲਾ ਸਕਦਾ, ਆਪਣਾ ਡੀਜੀਪੀ ਨਹੀਂ ਲਾ ਸਕਦਾ, ਉਹਦੇ ਦਫ਼ਤਰ ਵਿੱਚ ਜਿਤਨੇ ਮੀਡੀਆ ਨਾਲ ਸੰਬੰਧਿਤ ਲੋਕ ਹਨ ਉਹ ਦਿੱਲੀ ਨੇ ਲਾਏ ਹੋਏ ਹਨ, ਜਿਨ੍ਹਾਂ ਨੂੰ ਬਿਲਕੁਲ ਪੰਜਾਬ ਦੀ ਸਮਝ ਨਹੀਂ, ਅੱਧੇ ਨਾਲੋਂ ਵੱਧ ਤੇ ਪੰਜਾਬੀ ਵੀ ਨਹੀਂ ਬੋਲ ਸਕਦੇ, ਤੇ ਰੈਪੋ ਕੀ ਕ੍ਰੀਏਟ ਹੋਣੀ ਉਹਨਾਂ ਦੀ ਪੱਤਰਕਾਰਾਂ ਨਾਲ। ਔਰ ਹੋਰ ਵੀ ਜਿਹੜਾ ਫਾਈਨਾਂਸ ਡਿਪਾਰਟਮੈਂਟ ਹੈ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ, ਉਹਦਾ ਐਡਵਾਈਜ਼ਰ ਵੀ ਦਿੱਲੀ ਨੇ ਲਾਇਆ ਤੇ ਸਾਰਾ ਕੁਝ ਦਿੱਲੀ ਕੰਟਰੋਲ ਕਰ ਰਿਹਾ ਪੰਜਾਬ ਦੇ ਫਾਈਨਾਂਸ ਨੂੰ। ਕਰਜ਼ਾ ਵਧੀ ਜਾ ਰਿਹਾ, ਸਪੀਡ ਤੇ ਵੱਧ ਰਿਹਾ ਕਰਜ਼ਾ ਪੰਜਾਬ ਦਾ। ਪੰਜਾਬ ਤੇ ਬਹੁਤ ਵੱਡਾ ਕਰਜ਼ਾ ਤਾਂ ਕਾਂਗਰਸ ਤੇ ਅਕਾਲੀ ਛੱਡ ਗਏ ਸੀ, ਕਿਉਂਕਿ ਅਮਰਿੰਦਰ ਸਿੰਘ ਤੇ ਖੁੱਲ੍ਹਾ ਖਰਚਦਾ ਸੀ, ਖੁੱਲ੍ਹਾ ਖਾਂਦਾ ਪੀਂਦਾ ਸੀ, ਖੁੱਲ੍ਹੇ ਡੁੱਲੇ ਸੁਭਾਅ ਦਾ ਸੀ। ਉਹਨੇ ਆਪਣੀ ਜ਼ਿੰਦਗੀ ਵਧੀਆ ਰੱਖੀ, ਉਹਦੇ ਮਿਨਿਸਟਰਾਂ ਨੇ ਵਧੀਆ ਰੱਖੀ, ਕਰਜ਼ੇ ਲਈ ਗਏ, ਬੈਂਕ ਵੀ ਦੇ ਦਿੰਦੇ, ਸੋ ਕੰਮ ਚੱਲਦਾ ਰਿਹਾ। ਇਹਨਾਂ ਕੋਲ ਆਏ ਤਾਂ ਬੈਂਕਰਪਸੀ ਸੀ ਪੰਜਾਬ ਦੀ ਜਦੋਂ ਟੇਕ ਓਵਰ ਕੀਤਾ ਭਗਵੰਤ ਮਾਨ ਜੀ ਨੇ, ਪਰ ਫਿਰ ਉਹਨਾਂ ਨੇ ਕਰਜ਼ਾ ਲੈ ਲੈ ਕੇ ਗੁਜ਼ਾਰਾ ਕਰ ਰਹੇ ਨੇ ਫਿਰ। ਸੋ ਇਹ ਜੋ ਸਾਰੇ ਮੈਂ ਉੱਪਰ ਕਾਰਨ ਦੱਸੇ, ਇਹਨਾਂ ਕਰਕੇ ਪੰਜਾਬ ਦੇ ਲੋਕ ਬੜੇ ਖੁਸ਼ ਹੈ ਕਿ ਦਿੱਲੀ 'ਚ aamadamiparty ਹਾਰ ਗਈ ਹੈ। ਪਲੱਸ ਤੋਂ ਵੱਡੀ ਖੁਸ਼ੀ ਦਾ ਕਾਰਨ ਹੈ ਕਿ ਇਹਨਾਂ ਦਾ ਜਿਹੜਾ ਲੀਡਰ ਸੀ, ਜੋ ਬੜੀ ਆਪਣੇ ਆਪ ਨੂੰ ਆਮ ਆਦਮੀ ਦਾ ਕਹਿੰਦਾ ਸੀ ਔਰ ਬੜਾ ਇਮਾਨਦਾਰ ਕਹਿੰਦਾ ਸੀ, ਉਹ ਵੀ ਹਾਰ ਗਿਆ। ਕਿਉਂਕਿ ਹੁਣ ਪੰਜਾਬ ਦੇ ਲੋਕਾਂ ਨੂੰ ਉਮੀਦ ਬੱਝ ਗਈ ਹੈ ਕਿ ਦਿੱਲੀ ਵਿੱਚ ਇਹਨਾਂ ਨੂੰ ਲਾਹਿਆ ਜਾ ਸਕਦਾ ਹੈ ਤੇ 2027 ਵਿੱਚ ਇਹਨਾਂ ਨੂੰ ਲਾਹੁਣ ਲਈ ਪੱਬਾਂ ਭਾਰ ਹੋਏ ਪਏ ਪੰਜਾਬ ਦੇ ਵੋਟਰ। ਅਜਿਹੀ ਅਵਸਥਾ ਪੈਦਾ ਹੋ ਚੁੱਕੀ ਹੈ। ਸੋ ਇਸ ਖੁਸ਼ੀ ਦਾ ਮੈਂ ਤੁਹਾਨੂੰ ਕਾਰਨ ਦੱਸ ਦਿੱਤਾ। ਹੁਣ ਮੈਂ ਦੱਸਦਾ ਕਿ ਸੁਖਪਾਲ ਖਹਿਰਾ ਕਾਂਗਰਸੀ ਲੀਡਰ ਹਨ, ਕਾਂਗਰਸ ਦੇ ਨੈਸ਼ਨਲ ਜਿਹੜਾ ਕਮਿਸ਼ਨ ਹੈ ਕਿਸਾਨਾਂ ਦਾ, ਉਹਦੇ ਚੇਅਰਮੈਨ ਆ, ਵੱਡੇ ਲੀਡਰ ਹਨ, ਤਿੰਨ ਚਾਰ ਵਾਰੀ ਐਮਐਲਏ ਬਣ ਚੁੱਕੇ ਹਨ, ਮਿਨਿਸਟਰ ਰਹੇ ਹਨ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਲੀਡਰ ਆਫ ਆਪੋਜੀਸ਼ਨ ਵੀ ਸੀ। ਉਹਨਾਂ ਨੇ ਦਿੱਲੀ ਵਿੱਚ ਜਿਹੜੀ ਹਾਰ ਹੋਈ ਹੈ ਆਮ ਆਦਮੀ ਪਾਰਟੀ ਦੀ ਤੇ ਖਾਸ ਕਰਕੇ ਕੇਜਰੀਵਾਲ ਦੀ, ਇੱਥੇ ਲੱਡੂ ਲਿਆ ਕੇ ਮੀਡੀਆ ਨੂੰ ਪ੍ਰੈਸ ਕਾਨਫਰੰਸ ਵੰਡੇ। ਇਹਦੇ ਤੇ ਅਸੀਂ ਇੱਕ ਵੱਖਰੀ ਵੀਡੀਓ ਵੀ ਕਰਾਂਗੇ ਕਿ ਜਿਹੜੇ ਉਹਨਾਂ ਨੇ ਲੱਡੂ ਵੰਡੇ ਨੂੰ ਉਹਦਾ ਮੀਨਿੰਗ ਕੀ ਹੈ। ਇੱਥੇ ਅੱਜ ਦੀ ਚਰਚਾ ਨੂੰ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਇਹ ਚਰਚਾ ਤੁਹਾਨੂੰ ਬਹੁਤ ਪਸੰਦ ਆਏਗੀ। ਅਸੀਂ ਫੇਰ ਆਵਾਂਗੇ ਇੱਕ ਨਵੇਂ ਮੁੱਦੇ ਤੇ ਇੱਕ ਨਵੀਂ ਵੀਡੀਓ ਲੈ ਕੇ। ਤਦ ਤੱਕ ਤੁਸੀਂ ਮੈਨੂੰ ਆਗਿਆ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।